ਆਪ ਦੇ ਵਿਧਾਇਕ ਹਰਮੀਤ ਪਠਾਨਮਾਜਰਾ ਦੀ ਇੱਕ ਹੋਰ ਵੀਡੀਓ ਆਈ ਸਾਹਮਣੇ। ਇਸ ਵੀਡੀਓ ਨਾਲ ਪੂਰੇ ਪੰਜਾਬ ਵਿੱਚ ਮਚੀ ਹਲਚਲ, ਤਾਂਡਵ ਮਚਾ ਦਿੱਤਾ ਹੈ ਪਠਾਨਮਾਜਰਾ ਨੇ ਆਪਣੀ ਇਹ ਨਵੀਂ ਵੀਡੀਓ ਪਾ ਕੇ, ਜੋ ਪੰਜਾਬ ਸਰਕਾਰ ਦੇ ਉੱਪਰ ਵੱਡੇ ਨਿਸ਼ਾਨੇ ਸਾਧੇ ਨੇ। ਪੰਜਾਬ ਦੇ ਮੰਤਰੀਆਂ ਤੇ ਵਿਧਾਇਕਾਂ ਨੂੰ ਵੀ ਕਿਹਾ ਕਿ ਜੋ ਮੇਰੇ ਨਾਲ ਹੋ ਰਿਹਾ ਹੈ, ਤੁਹਾਡੇ ਨਾਲ ਵੀ ਅਜਿਹਾ ਹੀ ਹੋਵੇਗਾ, ਤੁਸੀਂ ਵੀ ਤਿਆਰ ਰਹੋ, ਕਿਉਂਕਿ ਦਿੱਲੀ ਵਾਲੇ ਆ ਕੇ ਪੰਜਾਬ ਦੇ ਵਿੱਚ ਆਪਣੀ ਹਕੂਮਤ ਚਲਾਉਣਗੇ ਔਰ ਤੁਹਾਨੂੰ ਵੀ ਜੇਲ੍ਹਾਂ ਦੇ ਵਿੱਚ ਜਾਣਾ ਪਵੇਗਾ। ਜੋ ਪਠਾਨਮਾਜਰਾ ਦੀ ਵੀਡੀਓ ਨੇ ਕੰਬਣੀ ਛੇੜ ਦਿੱਤੀ ਹੈ ਆਪ ਦੇ ਵਿਧਾਇਕਾਂ ਦੇ ਵਿੱਚ ਤੇ ਕੈਬਨਿਟ ਮੰਤਰੀਆਂ ਦੇ ਵਿੱਚ। ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਉਸਨੇ ਖਰੀਆਂ ਸੁਣਾਈਆਂ ਨੇ, ਜੋ ਦਿੱਲੀ ਵਾਲਿਆਂ ਦੇ ਨੀਚੇ ਲੱਗਿਆ ਹੋਇਆ ਹੈ। ਕੀ ਕਿਹਾ ਪਠਾਨਮਾਜਰਾ ਨੇ, ਤੁਹਾਨੂੰ ਅਸੀਂ ਉਹ ਵੀਡੀਓ ਸੁਣਾਵਾਂਗੇ। ਉਸ ਵੀਡੀਓ ਦੇ ਵਿੱਚ ਪਠਾਨਮਾਜਰਾ ਦਾ ਉਹ ਰੁੱਖ, ਜਿਸ ਤਰ੍ਹਾਂ ਪਹਿਲਾਂ ਪੰਜਾਬ ਸਰਕਾਰ ਦੇ ਖਿਲਾਫ ਉਹਨਾਂ ਨੇ ਆਵਾਜ਼ ਚੁੱਕੀ ਸੀ, ਪੰਜਾਬ ਦੇ ਮੁੱਦੇ ਚੁੱਕੇ ਸੀ, ਇੱਕ ਵਾਰ ਫਿਰ ਉਸ ਵੀਡੀਓ ਨੇ ਪੂਰੀ ਹਲਚਲ ਮਚਾ ਦਿੱਤੀ ਹੈ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪਠਾਨਮਾਜਰਾ ਸਨੌਰ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ, ਜਿਹੜੇ ਕਿ ਚੁਰਾਨਵੇਂ ਵਿਧਾਇਕਾਂ ਦੇ ਵਿੱਚੋਂ ਇੱਕੋ ਇੱਕ ਵਿਧਾਇਕ ਜਿਨ੍ਹਾਂ ਦੀ ਜ਼ਮੀਰ ਜਾਗੀ, ਜਿਨ੍ਹਾਂ ਨੇ ਬੋਲਣਾ ਸ਼ੁਰੂ ਕੀਤਾ ਪੰਜਾਬ ਦੇ ਮੁੱਦਿਆਂ ਤੇ, ਪਰ ਉਹਨਾਂ ਨੂੰ ਪੰਜਾਬ ਦੇ ਮੁੱਦਿਆਂ ਦੇ ਬੋਲਣ ਤੇ ਜੋ ਸਜ਼ਾ ਮਿਲੀ, ਉਸ ਦੇ ਲਈ ਅੱਜ ਪਠਾਨਮਾਜਰਾ ਨੇ ਇੱਕ ਵੀਡੀਓ ਜਾਰੀ ਕੀਤਾ ਹੈ। ਪਠਾਨਮਾਜਰਾ ਨੇ ਪੰਜਾਬ ਪੁਲਿਸ ਜੋ ਉਹਨਾਂ ਨੂੰ ਵੱਖ-ਵੱਖ ਰਾਜਾਂ ਦੇ ਵਿੱਚ ਭਾਲ ਕਰ ਰਹੀ ਹੈ, ਉੱਥੇ ਹੀ ਉਹਨਾਂ ਦੀ ਇਸ ਵੀਡੀਓ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਵੀ ਵਖਤ ਪਾ ਦਿੱਤੇ ਨੇ। ਪੰਜਾਬ ਪੁਲਿਸ ਨੂੰ ਅਜੇ ਤੱਕ ਪਠਾਨਮਾਜਰਾ ਦਾ ਕੋਈ ਥਹੁ ਪਤਾ ਨਹੀਂ ਲੱਗ ਰਿਹਾ ਕਿ ਉਹ ਕਿਸ ਜਗ੍ਹਾ ਤੇ ਬੈਠੇ ਨੇ, ਪਰ ਅੱਜ ਜੋ ਉਹਨਾਂ ਦੀ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਆਈ ਹੈ, ਪੰਜਾਬ ਸਰਕਾਰ ਨੂੰ ਭਾਜੜਾਂ ਪੈ ਗਈਆਂ ਨੇ। ਉਹਨਾਂ ਨੇ ਵੀਡੀਓ ਜਾਰੀ ਕਰਦਿਆਂ ਪੰਜਾਬ ਸਰਕਾਰ ਤੇ ਵਿਧਾਇਕਾਂ ਨੂੰ ਵੀ ਵੰਗਾਰਿਆ ਹੈ। ਪਠਾਨਮਾਜਰਾ ਨੇ ਕਿਹਾ ਕਿ ਉਸ ਨੂੰ ਪੰਜਾਬ ਦੇ ਹੱਕਾਂ ਵਿੱਚ ਬੋਲਣ ਲਈ ਅੱਜ ਇਹ ਸਜ਼ਾ ਮਿਲ ਰਹੀ ਹੈ ਤੇ ਉਸ ਦੇ ਪਰਿਵਾਰ ਨੂੰ ਵੀ ਹੱਦ ਤੋਂ ਵੱਧ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸੋ ਪਠਾਨਮਾਜਰਾ ਨੇ ਕਿਹਾ ਕਿ ਮੇਰੀ ਪਤਨੀ ਦੇ ਪੰਜ ਆਪਰੇਸ਼ਨ ਹੋ ਚੁੱਕੇ ਹਨ ਅਤੇ ਉਸ ਦੀ ਹਾਲਾਤ ਬਹੁਤ ਗੰਭੀਰ ਹੈ, ਪਰ ਸਰਕਾਰ ਵੱਲੋਂ ਉਸ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ, ਦਵਾਈ ਲੈਣ ਵਾਸਤੇ ਉਸ ਨੂੰ ਹੀ ਨਹੀਂ ਜਾਣ ਦਿੱਤਾ ਜਾ ਰਿਹਾ। ਇਸ ਲਈ ਜੇਕਰ ਉਸ ਨੂੰ ਕੁਝ ਹੁੰਦਾ ਹੈ ਤਾਂ ਸਰਕਾਰ ਜ਼ਿੰਮੇਵਾਰ ਹੋਵੇਗੀ, ਆਮ ਆਦਮੀ ਪਾਰਟੀ ਦੇ ਵਿਧਾਇਕ ਜ਼ਿੰਮੇਵਾਰ ਹੋਣਗੇ, ਪੰਜਾਬ ਪੁਲਿਸ ਜ਼ਿੰਮੇਵਾਰ ਹੋਵੇਗੀ। ਉਸਨੇ ਕਿਹਾ ਕਿ ਜੋ ਕੁਝ ਅੱਜ ਉਸ ਨਾਲ ਹੋ ਰਿਹਾ ਹੈ, ਇਹ ਸਿੱਧਾ ਸਿੱਧਾ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਹਰਮੀਤ ਪਠਾਨਮਾਜਰਾ ਨੇ ਕਿਹਾ ਕਿ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉਹਨਾਂ ਨੇ ਪੰਜਾਬ ਦੀ ਆਵਾਜ਼ ਚੁੱਕੀ, ਪਰ ਉਹਨਾਂ ਦੇ ਹੱਕ ਵਿੱਚ ਅੱਜ ਕੋਈ ਵੀ ਜਥੇਬੰਦੀ ਜਾਂ ਕੋਈ ਵੀ ਪੰਜਾਬ ਦਾ ਜਿਹੜਾ ਆਗੂ ਇਹ ਨਹੀਂ ਬੋਲ ਰਿਹਾ। ਜੋ ਆਮ ਆਦਮੀ ਪਾਰਟੀ ਦੇ ਵਿੱਚ ਚੁਰਾਨਵੇਂ ਵਿਧਾਇਕ ਬਣੇ ਔਰ ਚੁਰਾਨਵੇਂ ਵਿਧਾਇਕਾਂ ਦੇ ਵਿੱਚੋਂ ਇਕੱਲਾ ਪਠਾਨਮਾਜਰਾ ਨੇ ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲ ਕੀਤੀ ਹੈ। ਪਠਾਨਮਾਜਰਾ ਨੇ ਪੰਜਾਬ ਦੇ ਸਾਰੇ ਵਿਧਾਇਕਾਂ ਨੂੰ ਕਿਹਾ ਕਿ ਅੱਜ ਜੋ ਮੇਰੇ ਨਾਲ ਹੋ ਰਿਹਾ ਹੈ, ਉਹ ਕੱਲ੍ਹ ਉਹਨਾਂ ਦੇ ਪਰਿਵਾਰ ਨਾਲ ਵੀ ਹੋਵੇਗਾ, ਇਸ ਲਈ ਸਾਰੇ ਵਿਧਾਇਕ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਹੱਕ ਵਿੱਚ ਆਵਾਜ਼ ਚੁੱਕਣ।
ਹਰਮੀਤ ਪਠਾਨਮਾਜਰਾ ਨੇ ਕਿਹਾ ਕਿ ਸਰਕਾਰ ਵੱਲੋਂ ਉਸ ਉੱਪਰ ਮਾਈਨਿੰਗ ਤੇ ਅਫੀਮ ਦੇ ਵੀ ਝੂਠੇ ਪਰਚੇ ਪਾਏ ਜਾ ਰਹੇ ਹਨ ਅਤੇ ਪਰਿਵਾਰ ਨੂੰ ਵੀ ਰੋਲਿਆ ਜਾ ਰਿਹਾ ਹੈ। ਸੋ ਉਹਨਾਂ ਦੀ ਵੀਡੀਓ ਨੇ ਪੂਰੀ ਤਰ੍ਹਾਂ ਤਾਂਡਵ ਮਚਾ ਦਿੱਤਾ ਹੈ, ਜੋ ਉਹਨਾਂ ਦੀ ਸੋਸ਼ਲ ਮੀਡੀਆ ਦੇ ਉੱਪਰ ਇਹ ਵੀਡੀਓ ਵਾਇਰਲ ਹੋਈ ਹੈ। ਤੁਹਾਨੂੰ ਅਸੀਂ ਉਹਨਾਂ ਦੀ ਵੀਡੀਓ ਸੁਣਾਉਂਦੇ ਹਾਂ, ਕਿਸ ਤਰ੍ਹਾਂ ਉਹਨਾਂ ਨੇ ਪੰਜਾਬ ਦੇ ਵਿਧਾਇਕਾਂ ਨੂੰ ਵੰਗਾਰਿਆ ਤੇ ਪੰਜਾਬ ਸਰਕਾਰ ਨੂੰ ਜੋ ਉਹਨਾਂ ਨੇ ਕਰੜੇ ਹੱਥੀਂ ਲਿਆ ਹੈ। ਪਠਾਨਮਾਜਰਾ ਦੀ ਇਹ ਵੀਡੀਓ।
ਮੈਂ ਤੁਹਾਡਾ ਆਪਣਾ ਹਰਮੀਤ ਪਠਾਨਮਾਜਰਾ। ਮੇਰਾ ਵੀਡੀਓ ਪਾਉਣ ਨੂੰ ਜੀ ਨਹੀਂ ਸੀ ਕਰਦਾ, ਜਿੰਨੀ ਮੇਰੇ ਪਰਿਵਾਰ ਨੂੰ ਤੰਗੀ ਦਿੱਤੀ ਜਾ ਰਹੀ ਆ। ਕਸੂਰ ਮੇਰਾ ਕੀ ਆ ਵੀ ਮੈਂ ਸਿਰਫ ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ। ਅੱਜ ਹੜ੍ਹਾਂ ਦੇ ਵਿੱਚ ਸਾਡਾ ਸਾਰਾ ਪੰਜਾਬ ਰੁੜ ਗਿਆ। ਉਹਦੀ ਗੱਲ ਕੀਤੀ ਵੀ ਕ੍ਰਿਸ਼ਨ ਕੁਮਾਰ ਦਾ ਕਸੂਰ ਆ ਵੀ ਸਾਡੇ ਹਲਕੇ ਦੇ ਵਿੱਚ ਵੀ ਪਾਣੀ ਆਉਂਦਾ ਤੇ ਉੱਥੇ ਵੀ ਜਿਹੜੇ ਲੋਕ ਮਰੇ ਉਹ ਕ੍ਰਿਸ਼ਨ ਕੁਮਾਰ ਦੀ ਬਦੌਲਤ ਮਿਲਿਆ। ਉਹਦੀ ਮੈਨੂੰ ਸਜ਼ਾ ਕੀ ਮਿਲ ਰਹੀ ਆ? ਪਹਿਲੋਂ ਮੇਰੇ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਕੀਤਾ ਗਿਆ। ਅੱਜ ਤਿੰਨ ਸੌ ਛਿਹੱਤਰ ਗਿਆਰਾਂ ਸੌ ਪੈਂਤੀ ਐਪਲੀਕੇਸ਼ਨਾਂ ਜਿਹੜੀਆਂ ਪਰਚੇ ਦਰਜ ਹੋਏ ਆ, ਗਿਆਰਾਂ ਸੌ ਪੈਂਤੀ ਹੋਏ ਆ ਦੋ ਹਜ਼ਾਰ ਬਾਈ ਚ। ਫਿਰ ਇੱਕ ਹਜ਼ਾਰ ਕੁਛ ਪਰਚੇ ਹੋਏ ਆ ਤੇਈ ਚ। ਫਿਰ ਚੌਵੀ ਚ ਵੀ ਇੱਕ ਹਜ਼ਾਰ ਕੁਛ ਪਰਚੇ ਹੋਏ ਆ। ਹੁਣ ਨੌ ਸੌ ਕੁਛ ਪਰਚੇ ਹੁਣ ਤੱਕ ਹੋ ਚੁੱਕੇ ਆ। ਵੀ ਇੰਨੇ ਪਰਚਿਆਂ ਦੇ ਵਿੱਚ ਕਿੰਨੇ ਕੁ ਚ ਤੁਸੀਂ ਤਿੰਨ ਸੌ ਛਿਹੱਤਰ ਦੇ ਬੰਦਿਆਂ ਦੇ ਪਿੱਛੇ ਸੌ ਸੌ ਦੋ ਦੋ ਸੌ ਗੱਡੀ ਲਾ ਕੇ, ਪੁਲਿਸ ਵਾਲੇ ਲਾ ਕੇ ਉਹਨੂੰ ਭਜਾਈ ਫਿਰਦੇ ਹੋ? ਮੇਰਾ ਕਸੂਰ ਕੀ ਆ ਵੀ ਮੈਂ ਪੰਜਾਬ ਦੀ ਗੱਲ ਕੀਤੀ? ਤੁਸੀਂ ਲੋਕ ਜਿਹੜੇ ਪੰਜਾਬ ਦੀ ਗੱਲ ਕਰਦੇ ਹੋ ਵੀ ਪੰਜਾਬ ਦੀ ਗੱਲ ਨਹੀਂ ਕੋਈ ਕਰਦਾ, ਸਾਨੂੰ ਚੁਰਾਨਵੇਂ ਭੇਡਾਂ ਦੱਸਦੇ ਸੀ। ਮੈਂ ਉਹਦੇ ਵਿੱਚੋਂ ਉੱਠ ਕੇ ਇੱਕ ਗੱਲ ਕਰਤੀ ਪੰਜਾਬ ਦੀ, ਪੰਜਾਬ ਦੇ ਦਿੱਲੀ ਵਾਲਿਆਂ ਦੇ ਉਲਟ ਗੱਲ ਕਰਤੀ, ਉਹਦੀ ਮੈਂ ਸਜ਼ਾ ਭੁਗਤ ਰਿਹਾ। ਅੱਜ ਮੇਰੀ ਵਾਈਫ ਤਕਰੀਬਨ ਮਹੀਨਾ ਹੋ ਗਿਆ ਉਹਨਾਂ ਨੇ ਹਾਊਸ ਅਰੈਸਟ ਕੀਤੀ ਆ, ਉਹ ਬਿਮਾਰ ਆ, ਉਹਦੇ ਪੰਜ ਆਪਰੇਸ਼ਨ ਹੋਏ ਆ, ਉਹਨੂੰ ਭੈਣ ਕੋ ਬਾਹਰ ਨਹੀਂ ਜਾਣ ਦੇ ਰਿਹਾ। ਮੇਰੀ ਵਾਈਫ ਕਿਤੇ, ਮੇਰਾ ਬੇਟਾ ਕਿਤੇ, ਮੇਰੀ ਬੇਟੀ ਕਿਤੇ, ਮੇਰੀ ਮਾਂ ਕਿਤੇ, ਮੈਂ ਕਿਤੇ। ਤੁਸੀਂ ਕਿੰਨੇ ਕੁ ਮੇਰੇ ਨਾਲ ਖੜੇ ਹੋ ਪੰਜਾਬ ਵਾਲਿਓ? ਤੁਸੀਂ ਮੇਰੀ ਕਿੱਥੇ ਕਿਸੇ ਨੇ ਹਾਂ ਦਾ ਨਾਰਾ ਮਾਰਿਆ ਮੇਰੇ ਪਿੱਛੇ, ਜਾਂ ਕਿਸੇ ਕਿਸਾਨ ਯੂਨੀਅਨ ਆ, ਜਾਂ ਕੋਈ ਦੂਜੀਆਂ ਪਾਰਟੀਆਂ, ਜਾਂ ਕੋਈ ਸਾਡੀ ਆਮ ਆਦਮੀ ਪਾਰਟੀ ਆ, ਕਿਸੇ ਨੇ ਪੰਜ ਪੈਸੇ ਹਾਂ ਦਾ ਨਾਰਾ ਮਾਰਿਆ?
ਕਿਸੇ ਨੇ ਵੀ ਪਠਾਨ ਮਾਜਰਾ ਦੇ ਹੱਕ ਵਿੱਚ ਨਹੀਂ ਬੋਲਿਆ।
ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਭੇਡਾਂ ਹੋ? ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਸਕਦੇ, ਵੀ ਤੁਸੀਂ ਪੰਜਾਬ ਦੀ ਗੱਲ ਕਰੋ?
ਜੋ
ਆਹ ਗੱਲ ਕਰਨਾ ਸਿਲਾ ਮਿਲਿਆ ਮੈਨੂੰ। ਮੇਰੀ ਵਾਈਫ ਅੱਜ ਜੇ ਡੈਥ ਹੋ ਗਈ।
ਸੀ ਇਹ ਪਠਾਨਮਾਜਰਾ ਜਿਨ੍ਹਾਂ ਨੇ ਕਿਹਾ ਕਿ ਅੱਜ ਕੋਈ ਵੀ ਜਥੇਬੰਦੀ ਜਾਂ ਕੋਈ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਪਠਾਨਮਾਜਰਾ ਦੇ ਹੱਕ ਵਿੱਚ ਨਹੀਂ ਬੋਲਿਆ। ਸੋ ਤੁਸੀਂ ਕਹਿੰਦੇ ਸੀ ਜਿਹੜੇ ਕਿ ਇਹ ਭੇਡਾਂ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਇਹ ਕੋਈ ਬੋਲਦੇ ਨਹੀਂ। ਜੇ ਕੋਈ ਬੋਲਿਆ ਤਾਂ ਫਿਰ ਅੱਜ ਉਸ ਨੂੰ ਇਹ ਸਜ਼ਾ ਮਿਲ ਰਹੀ ਹੈ। ਪਰ ਅੱਜ ਪੰਜਾਬ ਦੇ ਲੋਕ ਚੁੱਪ ਕਿਉਂ ਨੇ? ਅੱਜ ਜਥੇਬੰਦੀਆਂ ਚੁੱਪ ਕਿਉਂ ਨੇ? ਅੱਜ ਜਿਹੜੇ ਦੂਸਰੀਆਂ ਪਾਰਟੀਆਂ ਦੇ ਵਿਧਾਇਕ ਨੇ ਜਾਂ ਦੂਸਰੀਆਂ ਪਾਰਟੀਆਂ ਦੇ ਲੀਡਰ ਨੇ, ਉਹਨਾਂ ਨੇ ਅੱਜ ਤੱਕ ਪਠਾਨਮਾਜਰਾ ਦੀ ਆਵਾਜ਼ ਨਹੀਂ ਚੁੱਕੀ। ਜੋ ਉਹਨਾਂ ਨੇ ਕਿਹਾ ਅੱਜ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਹੈ, ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਕਾਂਗਰਸ ਦੇ ਵਿਧਾਇਕ ਜੋ ਪਠਾਨਮਾਜਰਾ ਦੀ ਆਵਾਜ਼ ਚੁੱਕਣ ਵਿਧਾਨ ਸਭਾ ਦੇ ਵਿੱਚ ਕਿ ਉਸ ਦੇ ਉੱਪਰ ਨਜਾਇਜ਼ ਕਿਉਂ ਕੀਤਾ ਜਾ ਰਿਹਾ ਹੈ, ਕਿਉਂ ਉਸ ਦੇ ਉੱਪਰ ਪਰਚੇ ਦਰਜ ਕੀਤੇ ਗਏ, ਜੋ ਕਿ ਅੱਜ ਤੋਂ ਦਸ ਸਾਲ ਪੁਰਾਣਾ ਕੇਸ ਉਸ ਦਾ ਪੱਟਿਆ ਗਿਆ, ਜਦੋਂ ਕਿ ਉਸਨੇ ਸਿਰਫ ਆਪਣੀ ਸਰਕਾਰ ਔਰ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਕਿ ਉਸਨੇ ਉਹ ਚੀਫ ਸੈਕਟਰੀ ਸੀ, ਉਸ ਦੇ ਖਿਲਾਫ ਬੋਲੇ ਤਾਂ ਉਹਨਾਂ ਨੂੰ ਇਹ ਸਿਲਾ ਭੁਗਤਣਾ ਪਿਆ, ਜਿਸ ਕਾਰਨ ਉਹਨਾਂ ਨੂੰ ਅੱਜ ਲੁਕ ਛੁਪ ਕੇ ਰਹਿਣਾ ਪੈ ਰਿਹਾ। ਉਹਨਾਂ ਦਾ ਪਰਿਵਾਰ ਪੂਰੀ ਤਰ੍ਹਾਂ ਬਿਖਰ ਚੁੱਕਿਆ। ਉਹਨਾਂ ਨੇ ਕਿਹਾ ਕਿ ਮੈਂ ਕਿਸ ਪਾਸੇ ਆ, ਮੇਰੀ ਪਤਨੀ ਕਿਸੇ ਪਾਸੇ, ਮੇਰੀ ਮਾਂ ਕਿੱਥੇ ਤੇ ਮੇਰੇ ਬੱਚੇ ਕਿਸੇ ਪਾਸੇ ਨੇ। ਸੋ ਸਾਨੂੰ ਜਿਹੜਾ ਕਿ ਘਰੋਂ ਬੇਘਰ ਕਰ ਦਿੱਤਾ ਗਿਆ, ਅਸੀਂ ਛੁਪ ਛੁਪ ਕੇ ਜਿਉ ਰਹੇ ਹਾਂ, ਜੋ ਕਿ ਪੰਜਾਬ ਪੁਲਿਸ ਜਿਹੜਾ ਉਹਨਾਂ ਨੂੰ ਫੜ ਕੇ ਮਾਰਨਾ ਚਾਹੁੰਦੀ ਹੈ, ਜਿਸ ਨੂੰ ਲੈ ਕੇ ਪਠਾਨ ਮਾਜਰਾ ਨੇ ਆਪਣੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਪਾ ਕੇ ਅੱਜ ਸਭ ਨੂੰ ਹੈਰਾਨ ਕਰਤਾ, ਜਦੋਂ ਕਿ ਇਸ ਤੋਂ ਪਹਿਲਾਂ ਉਹਨਾਂ ਦੇ ਸਾਰੇ ਅਕਾਊਂਟ ਬੰਦ ਕਰ ਦਿੱਤੇ ਗਏ ਸੀ, ਸੋਸ਼ਲ ਮੀਡੀਆ ਦੇ ਉੱਪਰ ਵੀ ਉਹਨਾਂ ਦੀ ਕੋਈ ਵੀਡੀਓ ਨਾ ਆਵੇ, ਪਰ ਅੱਜ ਉਹਨਾਂ ਨੇ ਇਹ ਵੀਡੀਓ ਪਾ ਕੇ ਜਿਹੜਾ ਸਭ ਨੂੰ ਹੈਰਾਨ ਕੀਤਾ। ਇੱਕ ਵਾਰ ਫਿਰ ਪਠਾਨ ਮਾਜਰਾ ਦੀ ਪੂਰੇ ਪੰਜਾਬ ਦੇ ਵਿੱਚ ਆਵਾਜ਼ ਉੱਠੀ ਹੈ, ਜੋ ਆਮ ਆਦਮੀ ਪਾਰਟੀ ਦੇ ਵਿੱਚ ਮੌਜੂਦਾ ਵਿਧਾਇਕ ਨੇ ਸਨੌਰ ਹਲਕੇ ਤੋਂ, ਦੂਸਰੇ ਪਾਸੇ ਸਨੌਰ ਹਲਕੇ ਦਾ ਨਵਾਂ ਹਲਕਾ ਇੰਚਾਰਜ ਲਾ ਦਿੱਤਾ ਗਿਆ ਹੈ। ਜੋ ਪੀਆਰਟੀਸੀ ਦੇ ਚੇਅਰਮੈਨ ਸੀਗੇ ਰਣਜੋਧ ਸਿੰਘ, ਉਹਨਾਂ ਨੂੰ ਚੇਅਰਮੈਨ ਲਾ ਦਿੱਤਾ ਗਿਆ। ਔਰ ਪਠਾਨ ਮਾਜਰਾ ਜਿਹੜੇ ਅਜੇ ਮੌਜੂਦਾ ਵਿਧਾਇਕ ਨੇ, ਉਹਨਾਂ ਨੂੰ ਜਿਹੜਾ ਪੰਜਾਬ ਵਿੱਚੋਂ ਬਾਹਰ ਭਜਾ ਦਿੱਤਾ ਗਿਆ ਪੁਲਿਸ ਵੱਲੋਂ, ਜਿਸ ਨੂੰ ਲੈ ਕੇ ਪਠਾਨ ਮਾਜਰਾ ਨੇ ਪੂਰੀ ਤਰ੍ਹਾਂ ਨਾਰਾਜ਼ ਹੁੰਦੇ ਹੋਏ ਆਪਣੀ ਇਹ ਵੀਡੀਓ ਜਾਰੀ ਕੀਤੀ ਹੈ।